ਪਖੰਡੀਆਂ ਦੇ ਪਿੱਛੇ ਐਵੇਂ ਫਿਰੋ ਨਾ ਲੋਕੋ, ਵੀਡੀਓ 'ਚ ਦੇਖਿਆ ਮੈਂ ਟੌਰ ਲਾ ਦਿੱਤੀ। ਜਿਹੜਾ ਬਾਬਾ ਬੀਜੇ ਸੀ ਲਵਾਉਂਦਾ ਲੋਕਾਂ ਦੇ, ਅੱਜ ਉਹਦੇ ਬੀਬੀਆਂ ਨੇ ਮੋਹਰ ਲਾ ਦਿੱਤੀ।
ਤੁਹਾਡੇ ਬਾਬੇ ਨੇ ਜਿਨ੍ਹਾਂ ਨੇ ਪਹਿਲਾਂ ਸਿਗਰਟਾਂ ਸ਼ੁਰੂ ਕਰਾਈਆਂ ਸੀ, ਜਵਾਕਾਂ ਦੇ ਮੂੰਹ 'ਚ ਸਿਗਰਟਾਂ ਪਵਾਈਆਂ ਸੀ। ਤੁਹਾਡੇ ਬਾਬੇ ਨੇ ਜਿਨ੍ਹਾਂ ਦੇ ਡੇਰਿਆਂ ਤੇ ਦਾਰੂਆਂ ਚੜ੍ਹਦੀਆਂ ਸੀ, ਉਹਨਾਂ ਨੇ ਜਵਾਕ ਦਾਰੂ ਵੱਲ ਆਏ ਤੇ ਆਖਰਕਾਰ ਤੁਰਦੇ ਤੁਰਦੇ ਉਹ ਜਵਾਕ ਅੱਜ ਚਿੱਟੇ ਦੇ ਸ਼ਿਕਾਰ ਹੋ ਕੇ ਇਸ ਦੁਨੀਆ ਤੋਂ ਜਾ ਚੁੱਕੇ ਨੇ। ਪੰਜਾਬ ਦਾ ਬਹੁਤ ਵੱਡਾ ਨੁਕਸਾਨ ਤੁਹਾਡੇ ਬਾਬਿਆਂ ਨੇ ਕਰਾਇਆ।
ਜੇ ਕਿਤੇ ਮੈਨੂੰ ਕੱਲ੍ਹ ਨੂੰ ਕਿਸੇ ਮੇਲੇ ਤੇ ਬੁਲਾਉਂਦੇ ਆ ਇਹੋ ਜਿਹੀ ਜਗ੍ਹਾ ਤੇ, ਤੇ ਮੈਂ ਤੇ ਉੱਥੇ ਆਪਣਾ ਪ੍ਰਮੋਟ ਕਰੂੰਗਾ ਜੋ ਮੈਂ ਗਾਉਣਾ, ਮੈਂ ਆਪਣੀ ਸਿੱਖੀ ਪ੍ਰਮੋਟ ਕਰੂੰਗਾ।
ਹੂੰ
ਜੇ ਉਹਨਾਂ ਨੇ ਬੁਲਾਉਣਾ ਹੋਇਆ ਬੁਲਾ ਲੈਣ, ਨਹੀਂ ਬੁਲਾਉਣਾ ਨਾ ਬੁਲਾਉਣ। ਗੁਰਦਾਸ ਮਾਨ ਭਾਈ ਦੀ ਗੱਲ ਕਰ ਲੈਂਦੇ ਹਾਂ, ਉਹਨਾਂ ਨੇ ਜਾ ਕੇ ਬਾਹਰ ਜਾ ਕੇ ਵੀ ਉਹਨਾਂ ਨੂੰ ਪ੍ਰਮੋਟ ਕਰਨ ਦੀ ਪੂਰੀ ਮਤਲਬ ਜ਼ਿੰਮੇਵਾਰੀ ਲੈ ਲਈ ਲਾਡੀ ਸ਼ਾਹ ਨੂੰ।
ਹੂੰ
ਅਤੇ ਉਹ ਹੁਣ ਜਦੋਂ ਬਾਹਰਲੇ ਬੰਦੇ ਸੋਚਦੇ ਵੀ ਇੱਥੇ, ਉਹਨਾਂ ਨੂੰ ਇਹ ਨਹੀਂ ਦੱਸਿਆ ਵੀ ਸਾਡੇ ਦਰਬਾਰ ਸਾਹਿਬ ਵੀ ਹੈਗੇ ਆ, ਸਾਡੇ ਇੱਥੇ ਅੰਮ੍ਰਿਤਸਰ ਗੁਰਦੁਆਰਾ, ਸ਼ਹੀਦਾਂ ਦਾ ਗੁਰਦੁਆਰਾ, ਇਹ ਇਹ ਕਿਉਂ ਨਹੀਂ ਦੱਸਿਆ ਫਿਰ?
ਹੂੰ
ਪਤਾ ਨਹੀਂ ਕਹਿੰਦਾ ਚਮਤਕਾਰ ਲਿਆਓ ਪਾਸਪੋਰਟ ਤੇ ਸਾਈਨ ਕਰ ਦਿੰਦਾ, ਜਾਓ ਹੋ ਗਿਆ ਕੰਮ ਤੁਹਾਡਾ।
ਹੂੰ
ਇਹ ਕਿਹੜਾ ਆਸਥਾ ਹੋਈ? ਇਹ ਤਾਂ ਬੇਵਕੂਫ ਬਣਾਉਣ ਵਾਲੀ ਗੱਲ ਹੋ ਗਈ ਲੋਕਾਂ ਨੂੰ।
ਹੂੰ
ਕਿੱਥੋਂ ਕਿੱਥੋਂ ਮੈਂ ਦੱਸਿਆ ਤੁਹਾਨੂੰ, ਯੂਪੀ ਤੋਂ, ਮੈਂ ਯੂਪੀ ਤੋਂ ਬਿਲੋਂਗ ਕਰਦਾ, ਉੱਥੋਂ ਟ੍ਰੇਨ ਫੜ ਕੇ ਧੱਕੇ ਖਾਂਦੇ ਇੱਥੇ ਆਏ, ਇੱਥੋਂ ਸਾਈਨ ਕਰਾ ਕੇ ਵਾਪਸ ਗਏ, ਫਿਰ ਨਹੀਂ ਕੁਛ ਹੋਇਆ,
ਹੂੰ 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 ਪਰ ਕਲਾਕਾਰ ਤਾਂ ਕਹਿੰਦੇ ਕਿ ਸਾਡੀ ਆਸਥਾ, ਸਾਨੂੰ ਮਿਲਿਆ ਬਹੁਤ ਕੁਝ ਹੈ ਇੱਥੋਂ।
ਕੁਛ ਨਹੀਂ ਮਿਲਿਆ ਭਾਜੀ। ਹੁਣ ਤਾਂ ਬਾਬਾ ਆ, ਪਹਿਲਾਂ ਕਿਵੇਂ ਬਣ ਗਏ?
ਬੀਤੇ ਦਿਨਾਂ ਤੋਂ ਇੱਕ ਵੀਡੀਓ ਬਹੁਤ ਚਰਚਾ ਦੇ ਵਿੱਚ ਹੈ ਤੇ ਉਹ ਚਰਚਾ ਏ ਏਜੰਟ ਬਾਬੇ ਦੀ। ਜੀ ਹਾਂ, ਇਹ ਬਾਬਾ ਅਜਿਹਾ ਹੈ ਜਿਹੜਾ ਪਾਸਪੋਰਟ ਦੇ ਉੱਤੇ ਉਂਗਲਾਂ ਫੇਰ ਕੇ ਵੀਜ਼ਾ ਦਵਾ ਦਿੰਦਾ ਸੀ, ਪਰ ਇਸ ਬਾਬੇ ਦੀ ਚਰਚਾ ਉਦੋਂ ਹੋਈ ਜਦੋਂ ਇਸ ਬਾਬੇ ਦੀ ਕੁੜੀਆਂ ਦੇ ਨਾਲ ਹੱਥੋਂ ਪਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਇਹ ਬਾਬਾ ਵੀ ਅਲੋਪ ਹੋ ਜਾਂਦਾ ਹੈ। ਬਾਬਾ ਆਪਣੇ ਕੰਮਾਂ 'ਚ ਫਿਰ ਜੁੜ ਜਾਂਦਾ ਹੈ ਤੇ ਪਰਿਵਾਰ ਦੀ ਸੁਣਵਾਈ ਜਦੋਂ ਕਰ ਲਈ ਉਹਨਾਂ ਦੇ ਪਿੰਡ ਜਾਂਦੇ ਆ ਤਾਂ ਵੱਖਰੀ ਤਸਵੀਰ ਨਿਕਲ ਕੇ ਸਾਹਮਣੇ ਆਉਂਦੀ ਹੈ। ਅਜਿਹੇ ਬਾਬਿਆਂ ਨੂੰ ਲੈ ਕੇ ਜਦੋਂ ਹੁਣ ਚਰਚਾ ਸੋਸ਼ਲ ਮੀਡੀਆ ਤੇ ਤੁਰੀ ਹੈ ਤਾਂ ਇਸ ਦੇ ਨਾਲ ਹੋਰ ਕਈ ਬਾਬੇ ਰਗੜੇ ਜਾ ਰਹੇ ਨੇ। ਸਿਰਫ ਇਹੀ ਬਾਬਾ ਨਹੀਂ, ਬਹੁਤ ਬਾਬੇ ਨੇ। ਗੱਲ ਕਰ ਰਹੇ ਹਾਂ ਬਾਕਰਪੁਰ ਵਾਲੇ ਸੁਰਿੰਦਰ ਦੀ, ਸੁਰਿੰਦਰ ਸਾਈਂ ਜਾਂ ਕਹਿ ਦਈਏ ਵੱਖੋ ਵੱਖਰੇ ਨਾਮ, ਗੁਲਾਮ Surinder Shah, ਵੱਖੋ ਵੱਖਰੇ ਨਾਮਾਂ ਦੇ ਨਾਲ ਇਹ ਆਪਣੇ ਆਪ ਨੂੰ ਪ੍ਰਮੋਟ ਕਰਦੇ ਨੇ। ਖਾਸ ਤੌਰ ਦੇ ਉੱਤੇ ਮਿਊਜ਼ਿਕ ਇੰਡਸਟਰੀ ਦਾ ਇਹਨਾਂ ਨੂੰ ਪ੍ਰਮੋਟ ਕਰਨ ਦੇ ਵਿੱਚ ਬਹੁਤ ਵੱਡਾ ਹੱਥ ਹੈ। ਪਰ ਇੱਕ ਅਜਿਹਾ ਸ਼ਖਸ ਹੈ ਜਿਹਦੇ ਨਾਲ ਤੁਹਾਡੀ ਅੱਜ ਮੁਲਾਕਾਤ ਕਰਵਾਵਾਂਗੇ। ਲੈਣ ਦੇਣ ਉਹਦਾ ਵੀ ਮਿਊਜ਼ਿਕ ਇੰਡਸਟਰੀ ਦੇ ਨਾਲ ਹੀ ਹੈ, ਪਰ ਇਹਨਾਂ ਬਾਬਿਆਂ ਦੀ ਪ੍ਰਮੋਸ਼ਨ ਦੀ ਜਗ੍ਹਾ ਦੇ ਉੱਤੇ ਡਿਮੋਸ਼ਨ ਦੇ ਵੱਲ ਕੰਮ ਜ਼ਿਆਦਾ ਕਰ ਰਹੇ ਨੇ। ਬਾਈ ਹੈਰੀ ਧਨੋਆ ਸਾਡੇ ਨਾਲ ਮੌਜੂਦ ਹੈ। ਬਾਈ ਸਵਾਗਤ ਹੈ।
ਸਵਾਗਤ ਭਾਈ ਤੁਹਾਡਾ ਵੀ, ਧੰਨਵਾਦ ਬਹੁਤ ਬਹੁਤ।
ਕਿਵੇਂ ਦੇਖਦੇ ਹੋ, ਲਗਾਤਾਰ ਬਾਬੇ ਪੰਜਾਬ ਦੇ ਵਿੱਚ ਚੱਲ ਰਹੇ ਨੇ, ਇੱਕ ਨਵਾਂ ਬਾਬਾ ਆਇਆ, ਇਹ ਚਾਰ ਪੰਜ ਕੁ ਸਾਲਾਂ ਦੇ ਵਿੱਚ ਇਹ ਬਾਬਾ ਇਸ ਤਰੀਕੇ ਨਾਲ ਪ੍ਰਮੋਟ ਕੀਤਾ ਗਿਆ। ਪ੍ਰਮੋਟ ਵੀ ਤੁਹਾਡੇ ਵਾਲੇ ਭਾਈਚਾਰੇ ਨੇ ਬਹੁਤ ਕੀਤਾ ਤੇ ਭਾਈਚਾਰੇ ਦੇ ਖਿਲਾਫ ਹੀ ਚੱਲ ਪਏ ਹੋ। ਭਾਈਚਾਰਾ ਇੱਕ ਪਾਸੇ ਪ੍ਰਮੋਟ ਕਰਦਾ, ਤੁਸੀਂ ਡਿਮੋਟ ਥੱਲੇ ਕਰਨ ਲਈ ਜਾ ਰਹੇ ਹੋ ਉਹਨਾਂ ਨੂੰ।
ਨਹੀਂ, ਮੈਂ ਕਲਾਕਾਰਾਂ ਨੂੰ ਇਹ ਕਹਿੰਦਾ, ਚਲੋ ਠੀਕ ਹੈ, ਉਹਨਾਂ ਦਾ ਕੰਮ ਹੈ, ਬਿਜ਼ਨਸ ਹੈ ਵੀ ਜਾਂਦੇ ਹੈ, ਪਰ ਤੁਸੀਂ ਆਪਣੇ ਸਿੱਖੀ ਬਾਰੇ ਵੀ ਤਾਂ ਜਾ ਕੇ ਪ੍ਰਮੋਟ ਕਰੋ ਆਪਣਾ।
ਹੂੰ ਹੂੰ
ਤੁਸੀਂ ਉਹਨਾਂ ਬਾਰੇ ਗਾ ਰਹੇ ਹੋ, ਠੀਕ ਹੈ, ਵਿੱਚ ਜੇ ਆਪਣੇ ਬਾਰੇ ਵੀ ਗਾਓ, ਆਪਣੀ ਸਿੱਖੀ ਵੀ ਪ੍ਰਮੋਟ ਕਰੋ। ਜੇ ਕਿਤੇ ਮੈਨੂੰ ਕੱਲ੍ਹ ਨੂੰ ਕਿਸੇ ਮੇਲੇ 'ਤੇ ਬੁਲਾਉਂਦੇ ਆ ਇਹੋ ਜਿਹੀ ਜਗ੍ਹਾ 'ਤੇ, ਤੇ ਮੈਂ ਤਾਂ ਉੱਥੇ ਆਪਣਾ ਪ੍ਰਮੋਟ ਕਰੂੰਗਾ ਜੋ ਮੈਂ ਗਾਉਂਦਾ, ਮੈਂ ਆਪਣੀ ਸਿੱਖੀ ਪ੍ਰਮੋਟ ਕਰੂੰਗਾ।
ਹੂੰ ਹੂੰ
ਜੇ ਉਹਨਾਂ ਨੇ ਬੁਲਾਉਣਾ ਹੋਏ ਬੁਲਾ ਲੈਣ, ਨਹੀਂ ਬੁਲਾਉਣਾ ਨਾ ਬੁਲਾਉਣ।
ਹੂੰ
ਇਹ ਚੀਜ਼ ਚਾਹੀਦੀ। ਕਲਾਕਾਰ ਭਾਜੀ ਹੁਣ ਜਦੋਂ ਆਪਾਂ ਇੱਕ ਲੇਵਲ 'ਤੇ ਪਹੁੰਚ ਜਾਂਦੇ ਨਾ, ਉਦੋਂ ਆਪਾਂ ਆਪਣੀਆਂ ਚੀਜ਼ਾਂ ਵਧਾ ਲੈਂਦੇ ਹਾਂ, ਗੱਡੀ ਵੱਡੀ ਲੈ ਲੈਂਦੇ ਹਾਂ, ਫਲੈਟ ਵੱਡਾ ਲੈ ਲੈਂਦੇ ਹਾਂ, ਫਿਰ ਉਹਦੀਆਂ ਕਿਸ਼ਤਾਂ ਆ ਜਾਂਦੀਆਂ, ਫਿਰ ਉਦੋਂ ਬੰਦਾ ਦੱਬਿਆ ਜਾਂਦਾ, ਫਿਰ ਉਹ ਸੱਚ ਨਹੀਂ ਬੋਲ ਸਕਦਾ, ਕਿਉਂਕਿ ਉਹ ਪਤਾ ਵੀ ਸੱਚ ਬੋਲੂੰਗਾ ਚੈਨਲ ਉੱਡੂਗਾ, ਚੈਨਲ ਉੱਡੂਗਾ, ਕਿਸ਼ਤਾਂ ਨਹੀਂ ਦਿੱਤੀਆਂ ਜਾਣੀਆਂ, ਬਾਬੇ ਦੇ ਖਿਲਾਫ ਬੋਲੂਗਾ ਬਾਬਾ ਬੁਲਾਉਣੋਂ ਹਟ ਜੂਗਾ, ਉੱਥੋਂ ਪੈਸਾ ਮਿਲਦਾ।
ਹੂੰ ਹੂੰ ਹੂੰ
ਐਵੇਂ ਤਾਂ ਮੈਂ ਮੈਂ ਕੋਈ ਇਹੋ ਜਿਹਾ ਕਲਾਕਾਰ ਨਹੀਂ ਹੈਗਾ ਭਾਜੀ ਬਿਨਾਂ ਪੈਸੇ ਤੋਂ ਜਾ ਕੇ ਗਾਊਗਾ।
ਹੂੰ
ਪੈਸੇ ਮਿਲਣਗੇ ਤੇ ਗਾਊਗਾ, ਉਹ ਪੈਸਾ ਮਿਲਦਾ ਉਹਨਾਂ ਨੂੰ, ਜਾ ਕੇ ਗਾਉਂਦੇ ਆ ਭਾਜੀ।
ਪਰ ਕਲਾਕਾਰ ਤਾਂ ਕਹਿੰਦੇ ਕਿ ਸਾਡੀ ਆਸਥਾ, ਸਾਨੂੰ ਮਿਲਿਆ ਬਹੁਤ ਕੁਝ ਹੈ ਇੱਥੋਂ।
ਕੁਛ ਨਹੀਂ ਮਿਲਿਆ ਭਾਜੀ, ਹੁਣ ਤਾਂ ਬਾਬਾ ਆ, ਪਹਿਲਾਂ ਕਿਵੇਂ ਬਣ ਗਏ ਉਹ?
ਹੂੰ
ਅੱਜ ਤੱਕ ਕਲਾਕਾਰ ਬਣੇ, ਕਿੰਨੇ ਕਿੰਨੇ ਹਿੱਟ ਕਲਾਕਾਰ ਨੇ, ਉਹ ਇਹ ਬਾਬੇ ਨੇ ਬਣਾਏ ਆ।
ਹੂੰ
ਉਹ ਤਾਂ ਹੁਣ ਇਹਨਾਂ ਨੂੰ ਪੈਸੇ ਮਿਲਦੇ ਆ ਤੇ ਜਾ ਕੇ ਗਾਉਂਦੇ ਆ। ਮੈਨੂੰ ਪਤਾ, ਮੈਂ ਇਸ ਲਾਈਨ 'ਚ ਰਹਿੰਦਾ ਭਾਜੀ, ਸਵੇਰੇ ਗਿਆਰਾਂ ਸਾਲ ਹੋ ਗਏ ਮੈਨੂੰ।
ਹੂੰ
ਇਹ ਪੈਸੇ ਤੋਂ ਬਿਨਾਂ ਕਲਾਕਾਰ ਤਾਂ ਕਮਰੇ 'ਚੋਂ ਬਾਹਰ ਨਹੀਂ ਜਾ ਜਾਂਦਾ, ਵੱਡਾ ਕਲਾਕਾਰ ਜਿੰਨਾ ਵੀ ਕਹਿ ਲਈਏ ਬਿਨਾਂ ਪੈਸੇ ਤੋਂ ਹਿਲਦਾ ਨਹੀਂ ਉਹ, ਇਹ ਕਿਵੇਂ ਚੱਲ ਜਾਣਗੇ?
ਹੂੰ ਇਹ ਮੰਨਦੇ ਹੋ ਕਿ ਇਹਨਾਂ ਬਾਬਿਆਂ ਨੂੰ ਪ੍ਰਮੋਸ਼ਨ ਦਾ ਤਰੀਕਾ ਆ ਗਿਆ, ਪ੍ਰਮੋਸ਼ਨ ਕਰਨ ਦੀ ਅਕਲ ਆ ਗਈ ਕਿ ਪ੍ਰਮੋਸ਼ਨ ਕਿਵੇਂ ਕਰਨੀ ਆ, ਤੇ ਉਸੇ ਪ੍ਰਮੋਸ਼ਨ ਦੇ ਸਿਰ ਤੇ ਜਿਵੇਂ ਇੱਕ ਬਿਜ਼ਨਸ ਸਟੈਬਲਿਸ਼ ਕਰਦੇ ਆ, ਇਹਨਾਂ ਨੇ ਇੱਕ ਬਿਜ਼ਨਸ ਸਟੈਬਲਿਸ਼ ਕਰਨ ਦਾ ਤਰੀਕਾ ਤੁਹਾਡੇ ਵਾਲੇ ਭਾਈਚਾਰੇ ਦੇ ਜ਼ਰੀਏ ਲੱਭ ਲਿਆ।
ਹਾਂਜੀ ਬਿਲਕੁਲ। ਸਾਡੇ ਜਦੋਂ ਲੈਜੈਂਡ ਬੰਦੇ, ਜਿਨ੍ਹਾਂ ਨੂੰ ਆਪਾਂ ਲੈਜੈਂਡ ਕਹਿੰਦੇ ਹੁੰਦੇ ਸੀ ਇੰਡਸਟਰੀ ਦੇ, ਜੇ ਉਹ ਬੰਦੇ ਇਹੋ ਜਿਹਾ ਕੰਮ ਕਰਨਗੇ ਜਾ ਕੇ, ਚਲੋ ਆਪਣਾ ਹਰੇਕ ਦਾ ਬਿਜ਼ਨਸ ਹੁੰਦਾ, ਆਪਣੀ ਹਰੇਕ ਸ਼ਰਧਾ ਹੁੰਦੀ ਹੈ, ਪਰ ਤੁਸੀਂ ਇਹ ਤਾਂ ਨਾ ਕਹੋ ਨਾ ਜਾ ਕੇ ਬਾਹਰਲੇ ਦੇਸ਼ਾਂ 'ਚ ਵੀ ਉਹ ਉੱਥੇ ਤਾਂ ਸਾਡੇ ਜਿਹੜੀ ਕਿਰਪਾ ਹੋਈ ਹੈ, ਗੁਰਦਾਸ ਮਾਨ ਭਾਈ ਦੀ ਗੱਲ ਕਰ ਲੈਂਦੇ ਹਾਂ, ਉਹਨਾਂ ਨੇ ਜਾ ਕੇ ਬਾਹਰ ਜਾ ਕੇ ਵੀ ਉਹਨਾਂ ਨੂੰ ਪ੍ਰਮੋਟ ਕਰਨ ਦੀ ਪੂਰੀ ਮਤਲਬ ਜ਼ਿੰਮੇਵਾਰੀ ਲੈ ਲਈ ਲਾਡੀ ਸ਼ਾਹ ਨੂੰ।
ਹੂੰ ਹੂੰ
ਅਤੇ ਉਹ ਹੁਣ ਜਦੋਂ ਬਾਹਰਲੇ ਬੰਦੇ ਸੋਚਦੇ ਵੀ ਇੱਥੇ, ਉਹਨਾਂ ਨੂੰ ਇਹ ਨਹੀਂ ਦੱਸਿਆ ਵੀ ਸਾਡੇ ਦਰਬਾਰ ਸਾਹਿਬ ਵੀ ਹੈਗੇ ਆ, ਸਾਡੇ ਇੱਥੇ ਅੰਮ੍ਰਿਤਸਰ ਗੁਰਦੁਆਰਾ ਸ਼ਹੀਦਾਂ ਦਾ ਗੁਰਦੁਆਰਾ, ਇਹ ਇਹ ਕਿਉਂ ਨਹੀਂ ਦੱਸਿਆ ਫਿਰ?
ਹੂੰ ਹੂੰ ਹੂੰ
ਇਹ ਵੀ ਦੱਸੋ ਨਾ ਫਿਰ, ਸਾਡੇ ਬਾਰੇ ਵੀ ਦੱਸੋ। ਜੇ ਤੁਸੀਂ ਸਾਰਾ ਕੁਝ ਪੰਜਾਬੀ ਮਾਂ ਬੋਲੀ ਤੋਂ ਹੀ ਖਾਧਾ ਹੈ, ਅੱਜ ਤੱਕ ਐਡੀਆਂ ਗੱਡੀਆਂ ਲਈਆਂ, ਇਹ ਪੰਜਾਬੀ ਮਾਂ ਬੋਲੀ ਨੇ ਦਿੱਤੀਆਂ ਨੇ, ਤੁਸੀਂ ਕੱਲ੍ਹ ਨੂੰ ਉੱਠ ਕੇ ਕਹਿ ਦਿਓ ਸਾਨੂੰ ਤੇ ਬਾਬੇ ਨੇ ਦਿੱਤੀਆਂ ਨੇ।
ਹੂੰ ਕੱਲ੍ਹ ਨੂੰ ਫਿਰ ਤੁਹਾਡੇ ਇਸ ਗੱਲ ਤੇ ਵੀ ਸਵਾਲ ਉੱਠ ਸਕਦੇ ਨੇ, ਕਹਿੰਦੇ ਹਰੇਕ ਹਰ ਜਦੋਂ ਇਹਨਾਂ ਨੂੰ ਸਵਾਲ ਕਰਦੇ ਆ, ਖਾਸ ਤੌਰ ਤੇ ਤੇ ਬਾਬਿਆਂ ਦੇ ਭਗਤਾਂ ਨੂੰ ਇਸ ਤਰ੍ਹਾਂ ਦੇ ਸਵਾਲ ਹੁੰਦੇ, ਕਹਿੰਦੇ ਕਿ ਸਾਡੀ ਆਸਥਾ ਹੈ, ਕਹਿੰਦੇ ਤੁਸੀਂ ਆਸਥਾ ਦੇ ਖਿਲਾਫ ਕਿਵੇਂ ਬੋਲ ਸਕਦੇ ਹੋ? ਤੁਹਾਡੀ ਆਸਥਾ ਦਰਬਾਰ ਸਾਹਿਬ 'ਚ ਹੋ ਸਕਦੀ ਹੈ, ਤੁਹਾਡੀ ਮੇਰੀ ਆਸਥਾ ਆਪਾਂ ਦਰਬਾਰ ਸਾਹਿਬ ਤੋਂ ਮੰਗਣਾ, ਆਪਾਂ ਗੁਰੂ ਘਰ ਚੱਲ ਜਾਈਏ, ਮੰਦਰ ਚੱਲ ਜਾਈਏ, ਹਿੰਦੂ ਵੀਰ ਕੇਦਾਰਨਾਥ ਚੱਲ ਜਾਣ, ਕਿਤੇ ਵੈਸ਼ਨੋ ਦੇਵੀ ਚੱਲ ਜਾਣ, ਉਹ ਉੱਥੋਂ ਮੰਗਦੇ ਨੇ। ਕਹਿੰਦੇ ਸਾਡੀ ਇੱਥੇ ਆਸਥਾ, ਤੁਸੀਂ ਸਾਡੀ ਆਸਥਾ ਦੇ ਖਿਲਾਫ ਕਿਉਂ ਬੋਲਦੇ?
ਆਸਥਾ ਠੀਕ ਹੈ, ਮੈਂ ਮੰਨਦਾ ਆਸਥਾ ਹੈ, ਪਰ ਭਾਜੀ ਆਸਥਾ ਦੇ ਵਿੱਚ ਕੋਈ ਸਾਇੰਸ ਤਾਂ ਹੋਣੀ ਚਾਹੀਦੀ ਹੈ ਨਾ।
ਹੂੰ
ਸਾਡੇ ਦਰਬਾਰ ਸਾਹਿਬ ਚੱਲ ਜਾਓ, ਕਿਸੇ ਗੁਰਦੁਆਰੇ ਜਾ ਕੇ ਕੋਈ ਬਾਬਾ ਤਾਂ ਨਹੀਂ ਕਹਿੰਦਾ ਚਮਤਕਾਰ ਲਿਆਓ ਪਾਸਪੋਰਟ ਤੇ ਸਾਈਨ ਕਰ ਦਿੰਦਾ, ਜਾਓ ਹੋ ਗਿਆ ਕੰਮ ਤੁਹਾਡਾ।
ਹੂੰ ਹੂੰ
ਇਹ ਕਿਹੜਾ ਆਸਥਾ ਹੋਈ? ਇਹ ਤਾਂ ਬੇਵਕੂਫ ਬਣਾਉਣ ਵਾਲੀ ਗੱਲ ਹੋ ਗਈ ਲੋਕਾਂ ਨੂੰ।
ਹੂੰ
ਕਿੱਥੋਂ ਕਿੱਥੋਂ ਮੈਂ ਦੱਸਿਆ ਤੁਹਾਨੂੰ, ਯੂਪੀ ਤੋਂ, ਮੈਂ ਯੂਪੀ ਤੋਂ ਬਿਲੋਂਗ ਕਰਦਾ, ਉੱਥੋਂ ਟ੍ਰੇਨ ਫੜ ਕੇ ਧੱਕੇ ਖਾਂਦੇ ਇੱਥੇ ਆਏ, ਇੱਥੋਂ ਸਾਈਨ ਕਰਾ ਕੇ ਵਾਪਸ ਗਏ, ਫਿਰ ਨਹੀਂ ਕੁਛ ਹੋਇਆ।
ਹੂੰ ਹੂੰ ਹੂੰ
ਕਿਵੇਂ ਆਪ ਦਾ ਉਹਦਾ ਮੇਰੇ ਅਮਰੀਕਾ ਦਾ ਵੀਜ਼ਾ ਨਹੀਂ ਲੱਗਾ ਹੋਇਆ ਬਾਬੇ ਦਾ, ਉਹਨੂੰ ਰਿਫਿਊਜ਼ਲ ਆ ਗਿਆ, ਉੱਥੇ ਕਿਉਂ ਨਹੀਂ ਸਾਈਨ ਚੱਲਦੇ?
ਹੂੰ ਹੂੰ
ਇਹ ਬੇਵਕੂਫ ਬਣਾਉਂਦੇ ਭਾਜੀ। ਇਹ ਚੀਜ਼ ਤੋਂ ਮੈਂ ਖਿਲਾਫ ਹੈ ਕਿ ਬੇਵਕੂਫ ਤਾਂ ਨਾ ਬਣਾਓ, ਤੁਸੀਂ ਕਰੀ ਜਾਓ ਆਪਣਾ ਕੰਮ।
ਹੂੰ
ਲੋਕ ਆਪਣੇ ਵੱਲ ਤੁਸੀਂ ਇੰਨੀ ਪਬਲਿਸਿਟੀ ਕਰਤੀ ਹੈ, ਤੁਸੀਂ ਚੌਥੀ ਪੰਜਵੀਂ ਰੀਲ ਦੇਖੋ ਔਰ ਬਾਬਿਆਂ ਦੀ ਫੋਟੋਆਂ ਘਰ ਦੇ ਵਿੱਚ ਲਾਈਆਂ ਹੋਈਆਂ, ਡੀ ਪੀ 'ਤੇ ਲਾਈਆਂ ਹੋਈਆਂ। ਹੁਣ ਮੈਨੂੰ ਵੀ ਜਦੋਂ ਮੈਂ ਪਾਇਆ ਉਹਦਾ ਪਤਾ ਨਹੀਂ ਉਹਨੂੰ ਕੀ ਮੰਨਦੇ ਆ, ਉਹ ਰੱਬ ਤੋਂ ਵੀ ਉੱਪਰ ਹੀ ਮੰਨਦੇ ਆ ਉਹਨੂੰ ਜਿਹੜੇ ਮੰਨਦੇ ਆ।
ਹੂੰ ਹੂੰ ਲਿਖਿਆ ਕੀ ਹੈ, ਪਾਇਆ ਕੀ ਹੈ ਇਹਦੇ ਬਾਬੇ ਨੇ?
ਉਹ ਵੀ ਸਾਡਾ ਸਾਈਂ ਹੈ ਵੀ ਸਾਡੇ ਸਾਈਂ ਬਾਰੇ ਨਾ ਬੋਲੋ, ਤੁਹਾਨੂੰ ਤੁਹਾਨੂੰ ਜਾ ਪਤਾ ਨਹੀਂ ਉਹ ਮੰਤਰ ਮਾਰ ਦਿੰਦੇ ਆ ਐਵੇਂ ਕੋਈ ਤੁਹਾਡੇ 'ਤੇ ਐਵੇਂ ਦਾ ਕਰ ਦੇਣਗੇ।
ਹੂੰ
ਅਤੇ ਮੈਂ ਉਹੀ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਜੇ ਉਹਨਾਂ ਦੀ ਪਿੰਡ ਦੇ ਵਿੱਚ ਲੜਾਈ ਹੋਈ ਹੈ, ਮੇਰੀ ਲੜਾਈ ਹੋਈ ਹੈ, ਮੇਰੇ 'ਚ ਪਾਵਰ ਹੈ ਹੱਥ ਪੈਰਾਂ ਦੀ, ਮੈਂ ਜਾ ਕੇ ਚਲਾਉਣੀ ਹੈ।
ਹੂੰ
ਹੁਣ ਮੈਂ ਬਾਬਾ ਹੋਵਾਂ, ਮੈਂ ਸਾਈਨ ਕਰਦਾ ਹੋਵਾਂ, ਮੈਂ ਤਾਂ ਇੱਥੇ ਬੈਠਾ ਹੀ ਇੱਕ ਮੰਤਰ ਮਾਰੂੰਗਾ, ਆਹ ਸਾਰਾ ਪਿੰਡ ਗੂੰਜੇ ਲਾ ਦੂੰਗਾ ਬੈਠਾ ਬੈਠਾ, ਜੇ ਮੇਰੇ 'ਚ ਮੰਤਰ ਹੋਣ।
ਹੂੰ ਹੂੰ ਹਾਂ, ਜੇ ਸਾਈਨਾਂ ਦਾ ਐਮਬੈਸੀ ਵੀਜ਼ਾ ਦੇ ਸਕਦੀ ਹੈ।
ਹਾਂ, ਆਹ ਪਿੰਡ ਕੀ ਚੀਜ਼ ਹੈ, ਜਹਾਜ਼ ਉਡਾ ਲੈਂਦਾ ਉਹਦਾ ਹਵਾ 'ਚ, ਕਹਿੰਦਾ ਵੀ ਲਾਓ ਸਾਈਨ ਜਾਓ, ਲੱਗ ਗਿਆ।
ਤੇ ਤੇ
ਤੇ ਉਹ ਪਿੰਡ ਦੇ ਅੱਗੇ ਜਾ ਕੇ ਕਿੱਥੇ ਲੜਦਾ ਫਿਰਦਾ ਇਕੱਲਾ ਵੀ ਉਹ ਤਾਂ ਸਾਈਨ ਜੇ ਤੇਰੀ ਪਾਵਰ ਹੈ ਉਹ ਵੀ ਕੁੜੀਆਂ ਨਾਲ।
ਉਹ ਵੀ ਕੁੜੀਆਂ ਨਾਲ,
ਦੇਖੋ ਇਹ ਚੀਜ਼ਾਂ ਨਾ ਪਾ ਪਾਗਲ ਬਣਾਉਂਦੇ ਲੋਕਾਂ ਨੇ, ਇਸ ਕਰਕੇ ਮੈਂ ਬੋਲਿਆ, ਮੈਨੂੰ ਨਾ ਵੀ ਬੋਲਦਾ ਤਾਂ ਕੋਈ ਚੱਕਰ ਨਹੀਂ ਸੀ ਇਹਦੀ, ਉਹ ਲੋਕਾਂ ਲੋਕ ਸਮਝਦਾਰ ਹੋ ਜਾਣਗੇ, ਚਲੋ ਮੇਰੀ ਇੱਕ ਗੱਲ ਦੇ ਨਾਲ ਤਾਂ ਬੋਲਿਆ।
ਹੈਂ ਹੂੰ ਲਿਖ ਕੇ ਕੀ ਪਾਇਆ ਬਾਈ, ਉਹ ਸੁਣਾਇਓ।
ਉਹ ਸੀਗਾ ਪਖੰਡੀਆਂ ਦੇ ਪਿੱਛੇ ਐਵੇਂ ਫਿਰੋ ਨਾ ਲੋਕੋ, ਵੀਡੀਓ 'ਚ ਦੇਖਿਆ ਮੈਂ ਟੌਰ ਲਾ ਦਿੱਤੀ। ਜਿਹੜਾ ਬਾਬਾ ਬੀਜੇ ਸੀ ਲਵਾਉਂਦਾ ਲੋਕਾਂ ਦੇ, ਅੱਜ ਉਹਦੇ ਬੀਬੀਆਂ ਨੇ ਮੋਹਰ ਲਾ ਦਿੱਤੀ। ਜਿਹੜਾ ਬਾਬਾ ਬੀਜੇ ਸੀ ਲਵਾਉਂਦਾ ਲੋਕਾਂ ਦੇ, ਅੱਜ ਉਹਦੇ ਬੀਬੀਆਂ ਨੇ ਮੋਹਰ ਲਾ ਦਿੱਤੀ।
ਹੂੰ ਅਸੀਂ ਵੀ ਜਦੋਂ ਕੱਲ੍ਹ ਪਿੰਡ ਗਏ ਬਾਬੇ ਦੇ, ਅਸੀਂ ਜਦੋਂ ਜਾ ਕੇ ਪੁੱਛਿਆ ਵੀ ਰੌਲਾ ਕੀ ਸੀ ਸੱਚ ਨਾ, ਤੇ ਪਿੰਡ ਦੇ ਲੋਕ ਸਾਨੂੰ ਪਤਾ ਕੀ ਕਹਿ ਰਹੇ ਸੀ।
ਅੱਛਾ ਹਾਂ,
ਅਬ ਸਾਨੂੰ ਐਸੀ ਕਿ ਜੇ ਐਡੀ ਮਾਨਤਾ, ਜਿਵੇਂ ਤੁਸੀਂ ਦੱਸਦੇ ਯੂਪੀ ਤੋਂ, ਅਸੀਂ ਵੀ ਉੱਥੇ ਦੇਖਿਆ ਬਹੁਤ ਦੂਰੋਂ ਦੂਰੋਂ ਲੋਕ ਉੱਥੇ ਆਏ ਹੋਏ। ਪਿੰਡ ਦੇ ਲੋਕਾਂ ਨੇ ਸਾਨੂੰ ਇੱਕੋ ਗੱਲ ਕਹੀ, ਪਿੰਡ ਦੇ ਲੋਕਾਂ ਨੇ ਕਹਿੰਦੇ ਛਿੱਲ ਦਿਓ ਬਾਬੇ ਨੂੰ, ਕਹਿੰਦੇ ਕਹਿੰਦੇ ਤਾਂ ਪੱਤੇ ਫਰੋਲ ਦਿਓ ਉਹਦੇ ਸਾਰੇ, ਕਹਿੰਦੇ ਸਵਾਦ ਤਾਂ ਤਾਂ ਹੀ ਬੋਲਣ ਦਾ। ਮੈਂ ਸਾਰਾ ਪਿੰਡ ਹੀ ਤੰਗ ਹੋ, ਕਹਿੰਦੇ ਸਾਰਾ ਪਿੰਡ ਤੰਗ ਆ। ਮਤਲਬ ਇਹ ਹਾਲਾਤ ਨੇ ਕਿ ਸਾਡੇ ਲੋਕ ਇੰਨੀ ਦੂਰੋਂ ਦੂਰੋਂ ਆਉਂਦੇ ਨੇ ਤੇ ਇਹਨਾਂ ਦੇ ਆਪਣੇ ਪਿੰਡਾਂ ਦੇ ਲੋਕ ਇਹਨਾਂ ਤੋਂ ਬਾਹਲੇ ਦੁਖੀ ਨੇ। ਇਸੇ ਬਾਬੇ ਦੇ ਪਿੰਡ ਦੇ ਵਿੱਚ ਚਾਰ ਪੰਜ ਬਾਬੇ ਇੱਦਾਂ ਦੇ ਬੈਠੇ ਨੇ, Surinder Shah, ਇੱਕ ਨਰਿੰਦਰ ਸ਼ਾਹ, ਇੱਕ ਦੋ ਚਾਰ ਹੋਰ ਸ਼ਾਹ ਬੈਠੇ ਹੋਣਗੇ, ਕੋਈ ਗੁਲਾਮ, ਕੋਈ ਹੋਰ, ਬਹੁਤ ਕੁਛ ਆ। ਪਰ ਲੱਗਦਾ ਨਹੀਂ ਕਿ ਇਹ ਸਾਰੇ ਸਿਲਸਿਲੇ ਦੇ ਵਿੱਚੋਂ ਜੇ ਤੁਹਾਡੇ ਲਈ ਲਾਈਨ ਪ੍ਰਮੋਸ਼ਨ ਨਾ ਕਰੇ ਇਹਨਾਂ ਦੀ, ਤਾਂ ਪੰਜਾਬ ਦਾ ਬਹੁਤ ਵੱਡਾ ਸੁਧਾਰ ਹੋ ਸਕਦਾ।
ਬਿਲਕੁਲ ਹੋ ਸਕਦਾ ਭਾਜੀ, ਕਿਉਂਕਿ ਨਾ ਜਿਹੜੇ ਨਵੇਂ ਮੁੰਡੇ ਆ, ਜਿਵੇਂ ਅਸੀਂ ਵੀ ਜਦੋਂ ਕਲਾਕਾਰ ਨਹੀਂ ਸੀ ਬਣੇ, ਅਸੀਂ ਕਲਾਕਾਰਾਂ ਨੂੰ ਦੇਖਦੇ ਹੁੰਦੇ ਸੀ। ਅੱਗੇ ਸਾਡੇ ਨਾ ਜਿੱਦਾਂ ਸਕੂਲ ਦੇ ਵਿੱਚ ਨਾ ਭਾਜੀ ਪੱਗ ਅਲਾਊਡ ਸੀ ਵੀ ਪੱਗ ਬੰਨ੍ਹ ਕੇ ਆਉਣਾ। ਮੈਂ ਪਟਕਾ ਬੰਨ੍ਹਦਾ ਹੁੰਦਾ ਸੀ, ਮੈਨੂੰ ਪੱਗ ਬੰਨ੍ਹਣੀ ਚੰਗੀ ਜਿਹੀ ਲੱਗਦੀ ਸੀ ਵੀ ਸਿਰ ਦੁਖੂਗਾ। ਫਿਰ ਜਦੋਂ ਆਪਣੀਆਂ ਡਿਸ਼ ਚੈਨਲ ਚੱਲਦੀਆਂ ਹੁੰਦੀਆਂ ਸੀ, ਉਹਦੇ 'ਚ ਦਲਜੀਤ ਭਾਜੀ, ਨਿੱਕੂ, ਇਹ ਪੱਗਾਂ ਬੰਨ੍ਹ, ਰਵਿੰਦਰ ਗਰੇਵਾਲ, ਇਹਨਾਂ ਨੂੰ ਸੁਣਦੇ ਰਹੇ ਹਾਂ। ਇਹਨਾਂ ਨੂੰ ਦੇਖ ਦੇਖ ਕੇ ਬੜਾ ਦਿਲ ਕਰਦਾ ਵੀ ਪੱਗ ਬੰਨ੍ਹਣੀ ਹੈ। ਫਿਰ ਮੈਂ ਸਿੱਖੀ ਪੱਗ ਬੰਨ੍ਹਣੀ ਸਿੱਖਣੀ ਹੈ।
ਹੂੰ
ਫਿਰ ਇਸ ਕਰਕੇ ਹੁਣ ਜਦੋਂ ਕਲਾਕਾਰ ਇਹ ਕਹਿ ਦੇਣਗੇ ਵੀ ਸਾਡੇ ਵਾਲੇ 'ਚ ਕੁਛ ਨਹੀਂ, ਜਾ ਕੇ ਇੱਧਰ ਮੱਥਾ ਟੇਕੋ, ਤੇ ਯੂਥ ਹਮੇਸ਼ਾ ਜਾਊਗਾ।
ਹੂੰ
ਯੂਥ ਤਾਂ ਪਿੱਛੇ ਕਲਾਕਾਰਾਂ ਦੇ ਲੱਗਦਾ ਆ ਤੇ ਲੱਗਦਾ ਰਹੂਗਾ, ਇਹਨਾਂ ਨੂੰ ਸਮਝਣਾ ਚਾਹੀਦਾ।
ਪਰ ਇਹ ਕਲਾਕਾਰ ਕਹਿੰਦੇ ਕਹਿੰਦੇ ਸਾਡੇ ਜਾਣ ਨਾਲ ਕੀ ਫਰਕ ਪੈਂਦਾ ਸਮਾਜ ਦੇ ਵਿੱਚ। ਤੁਹਾਡੇ ਲਾਈਨ ਬਹੁਤ ਚੱਲਦੀ ਹੈ ਇਸ ਪਲ ਦੇ ਵੱਲ ਕਿ ਅਸੀਂ ਜੋ ਗਾਈਏ ਜੋ ਕਰੀਏ ਲੋਕਾਂ ਨੂੰ ਕੁਛ ਨਹੀਂ ਲੈਣਾ, ਕਹਿੰਦੇ ਸਾਡੀ ਪਰਸਨਲ ਜ਼ਿੰਦਗੀ ਹੈ।
ਉਹਦਾ ਇਫੈਕਟ ਏਡਾ ਨਹੀਂ ਪੈਂਦਾ। ਕਹਿੰਦੇ ਇਸ ਕਰਕੇ ਜਿਹਨੂੰ ਮੰਨਦੇ ਸਾਨੂੰ ਮੰਨ ਲੈਣ ਤੇ ਤੁਸੀਂ ਜਿੱਥੇ ਜਾਣਾ ਉੱਥੇ ਜਾਓ।
ਤੁਸੀਂ ਜਾਓ, ਨਾ ਬਣਾਓ ਵੀਡੀਓ, ਨਾ ਪਾਓ ਸੋਸ਼ਲ ਮੀਡੀਆ ਤੇ। ਤੁਸੀਂ ਮੰਨਦੇ ਹੋ ਆਪਣੇ ਦਿਲ 'ਚ ਮੰਨੀ ਜਾਓ, ਫਿਰ ਲੋਕਾਂ ਨੂੰ ਨਾ ਕਹੋ ਜਾਓ ਉੱਥੇ, ਤਾਰੀਫਾਂ ਨਾ ਕਰੋ ਬਾਬੇ ਦੀਆਂ ਇੰਨੀਆਂ।
ਹੂੰ। ਕਈ ਤਾਂ ਬਾਬੇ ਨੂੰ ਬਾਪੂ ਦੱਸੀ ਜਾਂਦੇ ਨੇ।
ਹਾਂ, ਬਾਪੂ ਵੀ ਕਹੀ ਜਾਂਦੇ ਆ, ਬਾਪੂ ਆਪਣਾ ਬਾਪੂ ਨਾਰਾਜ਼ ਨਹੀਂ ਹੁੰਦਾ ਉਹਨਾਂ ਤੋਂ ਵੀ ਉਹਨੂੰ ਬਾਪੂ ਕਹੀ ਜਾਂਦੇ ਹੋ। ਤੇ ਇਹ ਚੀਜ਼ਾਂ ਨੇ, ਉਹ ਬਾਪੂ ਵੀ ਕਹੀ ਜਾਂਦੇ, ਕੋਈ ਉਸਤਾਦ ਵੀ ਕਹੀ ਜਾਂਦੇ, ਕੋਈ ਸਾਈਂ ਵੀ ਕਹੀ ਜਾਂਦਾ, ਨਾਂ ਹੀ ਬੜੇ ਰੱਖ ਲੈਣੇ।
ਹੂੰ।
ਉਹ ਭਾਜੀ ਲੋਕ ਨਾ ਡਿਪਰੈਸ਼ਨ ਬੜਾ ਜ਼ਿੰਦਗੀ ਦਾ ਅੱਜ ਕੱਲ੍ਹ।
ਹੂੰ।
ਦਸ ਬੰਦੇ ਮੇਰੇ ਕੋਲ ਆ ਜਾਣ, ਤਿੰਨ ਦਸਾਂ ਨੂੰ ਮੈਂ ਇੱਕੋ ਹੀ ਗੱਲ ਕਹਿ ਦੇਵਾਂ ਵੀ ਤੇਰਾ ਬਣ ਜਾਣਾ ਬਣ ਜਾਣਾ, ਉਹ 'ਚ ਦੋ ਦਾ ਹੋ ਗਿਆ ਨਾ ਭਾਜੀ, ਉਹ ਦੋ ਨੇ ਇਹੋ ਜਿਹੀ ਪ੍ਰਮੋਸ਼ਨ ਮੇਰੀ ਕਰ ਦੇਣੀ, ਉਹ ਦਸ ਭਾਵੇਂ ਜਿੰਨੇ ਮਰਜ਼ੀ ਬੋਲੀ ਜਾਣ, ਪਰ ਉਹ ਦੋ ਬੰਦੇ ਨੇ ਮੇਰੀ ਇਹੋ ਜਿਹੀ ਪ੍ਰਮੋਸ਼ਨ ਬਈ ਉਹਦੇ ਕੋਲ ਜਾਓ, ਉਹ ਬਾਬਾ ਬੜਾ ਗ੍ਰੇਟ ਆ, ਉਹਨੇ ਤਾਂ ਬਈ ਕੰਮ ਕਰਤਾ ਮੇਰਾ।
ਹੂੰ। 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 ਇੱਕ ਬਾਬਾ ਹੋਰ ਦੇਖਿਆ ਸੋਸ਼ਲ ਮੀਡੀਆ ਦੇ ਉੱਤੇ, ਉਹਨੂੰ ਇਕਤਾਲੀ ਹਜ਼ਾਰ ਰੁਪਇਆ ਦਿੱਤਾ, ਇੱਕ ਲੜਕੀ ਜਾਂਦੀ ਆ, ਕਹਿੰਦੀ ਤੁਸੀਂ ਵੀਜ਼ਾ ਲਵਾਇਆ ਇਕਤਾਲੀ ਹਜ਼ਾਰ ਰੁਪਇਆ ਤੇ ਨਾਲ ਹੋਰ ਕੱਪੜੇ ਲੀੜੇ ਜਿਹੇ। ਉਹ ਵੀਡੀਓ ਦੇਖੀ ਸੋਸ਼ਲ ਮੀਡੀਆ ਤੇ?
ਹਾਂ, ਜਿਹੜਾ ਬਾਬਾ ਹੱਸੀ ਜਾਂਦਾ, ਹਾਂ ਉਹ ਦੇਖੋ ਕੀ ਕਿਆ ਬਾਤ ਆ ਉਹਦੀ ਵੀ।
ਨਵਾਂ ਆਇਆ।
ਉਹ ਇਕਤਾਲੀ ਹਜ਼ਾਰ ਰੁਪਈਆ ਨਾਲੇ ਉਹ ਲਈ ਵੀ ਜਾਂਦਾ, ਨਾਲੇ ਮਨਾ ਵੀ ਕਰੀ ਜਾਂਦਾ, ਫਿਰ ਨਾਲੇ ਅੱਛਾ ਇੱਕ ਗੱਲ ਉਹ ਗੱਲ ਰਿਪੀਟ ਵੀ ਕਰੀ ਜਾਂਦਾ ਨਾਲ ਨਾਲ ਵੀ ਉਹ ਵੀਡੀਓ ਉਹਨੂੰ ਕਿਹਾ, ਉਹਦਾ ਧਿਆਨ ਕੈਮਰੇ ਵੱਲ ਹੈ, ਉਹਦਾ ਕੁੜੀ ਵੱਲ ਧਿਆਨ ਨਹੀਂ, ਉਹ ਕੀ ਕਰ ਰਹੀ ਹੈ, ਉਹ ਕੈਮਰੇ ਵਾਲਾ ਵੇਖ ਰਿਹਾ ਵੀ ਗੱਲ ਮੇਰੀ ਸਾਰੀ ਰਿਕਾਰਡ ਹੋ ਰਹੀ ਹੈ ਕਿ ਨਹੀਂ ਜਿਹੜਾ ਇਹਨੇ ਮੈਨੂੰ ਦੇ ਰਿਹਾ।
ਹਾਂ।
ਅੱਛਾ ਮੈਂ ਇੱਕ ਗੱਲ ਹੋਰ ਮੰਨਦਾ ਭਾਜੀ, ਇਹ ਸਭ ਪ੍ਰਮੋਸ਼ਨ ਹੈ, ਇਹ ਕੁਛ ਨਹੀਂ ਗਾ।
ਹਾਂ। ਹੂੰ। ਹੂੰ।
ਇਕਤਾਲੀ ਹਜ਼ਾਰ ਰੁਪਏ ਬਾਅਦ 'ਚ ਉਹ ਕੁੜੀ ਲੈ ਗਈ ਹੋਣੀ ਹੈ ਇਹਦੇ ਕੋਲ ਬਾਬੇ ਕੋਲ ਖੋ ਕੇ।
ਹੂੰ। ਇਹਨੇ ਤਾਂ ਬਾਬੇ ਦਾ ਹੀ ਹੋਵੇ।
ਹਾਂ ਬਾਬੇ ਦੇ ਬੰਦੇ ਨੇ ਭਾਜੀ, ਅਚਾਰ ਬਿਠਾਏ ਹੁੰਦੇ ਕੋਲ ਵੀ ਤੁਸੀਂ ਤਾਰੀਫਾਂ ਕਰੀ ਜਾਵੇ ਮੇਰੀਆਂ।
ਹੈ।
ਤੇ ਆਪਾਂ bhagwant mann ਨੇ ਜਦੋਂ ਇਹਦੀ ਕੈਸਟਾਂ ਆਉਂਦੀਆਂ ਬੜਾ ਕੁਝ ਦੇਖਦੇ ਨੇ, ਇਹਨੇ ਦਿਖਾਇਆ।
ਹੂੰ।
ਇਹ ਭਾਜੀ ਫਰਾਡ ਆ ਸਾਰਾ ਕੁਝ ਨਹੀਂ
ਹੂੰ। ਤੁਹਾਨੂੰ ਨਹੀਂ ਲੱਗਦਾ ਕਿ ਕਦੇ ਸਾਈਂ ਸੂਈ ਕੋਲ ਜਾ ਆਈਏ ਤੇ ਕਿਸੇ ਦੇ ਇਹੋ ਜਿਹੇ ਡੇਰੇ ਡੂਰੇ ਤੇ ਜਾ ਕੇ ਗਾ ਲਈਏ ਮਾੜਾ ਮੋਟਾ?
ਆ।
ਇਹ ਬਹੁਤ ਪ੍ਰਮੋਸ਼ਨਲ ਦੌਰ ਆ।
ਭਾਜੀ ਮੇਰੇ ਦੋਸਤ ਨੇ ਕਈ ਮੰਨਦੇ ਵੀ ਨੇ, ਉਹਨਾਂ ਉਹਨਾਂ ਨੇ ਮੇਰੇ ਤੋਂ ਨਾਰਾਜ਼ ਹੋਣਾ ਵਾ ਕੋਈ ਮੇਰੇ ਖਾਸ ਯਾਰ ਨੇ, ਹੈ ਤਾਂ ਸਿੱਖ ਫੈਮਿਲੀ ਚੋਂ ਹੀ ਨੇ, ਪਰ ਉਹ ਬਹੁਤ ਜਾਂਦੇ ਆ, ਤੀਜੇ ਦਿਨ ਉਹਨਾਂ ਦੀ ਉੱਥੇ ਵੀਡੀਓ ਹੁੰਦੀ ਹੈ, ਉਹਨਾਂ ਨਾਰਾਜ਼ ਹੋਣਾ।
ਹੂੰ। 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 ਹੂੰ।
ਉਹ ਮੈਨੂੰ ਕਹਿੰਦੇ ਵੀ ਆ ਚੱਲੀਏ ਜੇ ਨਹੀਂ ਕੰਮ ਬਣਦਾ। ਮੈਂ ਕਿਹਾ ਯਾਰ ਦਿਲ ਨਹੀਂ ਮੰਨਦਾ, ਅੰਦਰੋਂ ਨਹੀਂ ਦਿਲ ਮੰਨਦਾ।
ਹੂੰ।
ਸ਼ੁਰੂ ਤੋਂ ਸਾਡੇ ਪਰਿਵਾਰਾਂ ਦੇ ਵਿੱਚ ਮੇਰੇ ਜਿਹੜੇ ਦਾਦਾ ਜੀ ਸੀ ਅਕਾਲੀ ਦਲ ਦੇ ਵਿੱਚ ਜਨਰਲ ਸਕੱਤਰ ਰਹੇ ਚਾਲੀ ਸਾਲ, ਉਹਨਾਂ ਦੀ ਅਜਾਇਬ ਘਰ 'ਚ ਫੋਟੋ ਲੱਗੀ ਹੋਈ ਹੈ ਦਰਬਾਰ ਸਾਹਿਬ।
ਹੂੰ। ਹੂੰ।
ਮੈਂ ਕਿਹਾ ਯਾਰ ਸਾਡੇ ਤਾਂ ਸ਼ੁਰੂ ਤੋਂ ਸਿੱਖੀ ਵੱਲ ਬੜਾ ਧਿਆਨ ਹੈ, ਅਸੀਂ ਤਾਂ ਮਤਲਬ ਵੀ ਯਾਰ ਦਿਲ ਹੀ ਨਹੀਂ ਮੰਨਦਾ, ਤੁਹਾਡਾ ਮੰਨਦਾ ਕਿਵੇਂ ਹੈ, ਤੁਹਾਨੂੰ ਕੀ ਉੱਥੇ ਮਿਲ ਜਾਂਦਾ ਇਹੋ ਜਿਹਾ ਵੀ ਤੁਸੀਂ ਜਾ ਕੇ ਉੱਥੇ।
ਹੂੰ। ਹੂੰ।
ਮੈਂ ਕਿਹਾ ਆਪਣੇ ਸਿੰਘ ਸ਼ਹੀਦਾਂ ਗੁਰਦੁਆਰਾ ਕਿੰਨਾ ਅੰਬ ਸਾਹਿਬ, ਮਤਲਬ ਇੰਨਾ ਇੰਨਾ ਇੱਥੇ ਤਾਂ ਬੜਾ ਕੁਛ ਹੈ ਤੁਹਾਨੂੰ ਮਿਲ ਜਾਣਾ।
ਹੂੰ।
ਪਰ ਇਹ ਹੈ ਨਾ ਭਾਜੀ ਸਾਡੇ ਬਾਬੇ ਕੀ ਹੈ, ਸਾਡਾ ਗੁਰੂ ਗ੍ਰੰਥ ਸਾਹਿਬ ਨਾ ਬੋਲਦਾ ਨਹੀਂ ਇਹਨਾਂ ਵਾਂਗੂ, ਕੋਈ ਚਮਤਕਾਰ ਨਹੀਂ ਕਰਕੇ ਦਿਖਾਉਂਦਾ।
ਹੂੰ।
ਆਪਾਂ ਮੱਥਾ ਟੇਕਦੇ ਹਾਂ, ਦੁੱਖ ਦੱਸੀਦਾ, ਘਰ ਚੱਲ ਜੀਦਾ, ਕੋਈ ਉਹਨੇ ਤਵੀਤ ਨਹੀਂ ਦੇ ਦੇਣਾ ਸਾਨੂੰ।
ਹੂੰ।
ਹੁਣ ਕਈ ਤਵੀਤ ਵੀ ਦਿੰਦੇ, ਉਹ ਸ਼ਬਦ ਹੁੰਦੇ। ਪਹਿਲਾਂ ਨਾ ਇੱਕ ਮੈਂ ਬੋਲਿਆ ਸੀਗਾ, ਇੱਕ ਬਾਬਾ ਕਰਦਾ ਸੀ ਜਿਹੜੇ ਗੁਰਬਾਣੀ ਦੇ ਸ਼ਬਦ ਹੈ ਨਾ ਉਹ ਲਿਖ ਕੇ ਤਵੀਤ 'ਚ ਪਾ ਕੇ ਦੇ ਦਿੰਦੇ ਲੋਕਾਂ ਨੂੰ।
ਹੂੰ।
ਉੱਤੇ ਮੈਂ ਬੜਾ ਬੋਲਿਆ, ਮੈਂ ਕਿਹਾ ਬਹੁਤ ਗਲਤ ਹੈ, ਇਹ ਕੀ ਮਤਲਬ ਹੋਇਆ ਵੀ ਇੱਥੇ ਤਵੀਤ ਪਾ ਲਿਆ।
ਹੂੰ। ਆਪਣੇ ਗੁਰੂ ਘਰਾਂ 'ਚ ਵੀ ਹੁਣ ਜਹਾਜ਼ ਚੜਾਉਣ ਦਾ ਬਹੁਤ ਰਿਵਾਜ ਚੱਲ ਪਿਆ।
ਹਾਂ ਬਹੁਤ ਹੈ।
ਕਈ ਗੁਰੂ ਘਰਾਂ 'ਚ ਦੇਖ ਲਿਆ, ਕਈ ਗੁਰੂ ਘਰ ਤਾਂ ਬਣਾ ਹੀ ਲਏ ਵੀ ਇੱਥੇ ਵੀਜ਼ੇ ਲੱਗਦੇ ਨੇ, ਜਹਾਜ਼ ਹੀ ਚੜਾਈ ਜਾਂਦੇ ਨੇ ਪਲਾਸਟਿਕ ਦੇ ਲਿਜਾ ਲਿਜਾ ਕੇ।
ਹਾਂਜੀ ਉਹ ਪਿੱਛੇ ਜਿਹੀ ਵੀਡੀਓ ਆਈ ਸੀ, ਫਿਰ ਉਹਨਾਂ ਜਦੋਂ ਵਾਇਰਲ ਹੋਈ ਸੀ ਤੇ ਮਨਾ ਕੀਤਾ ਵੀ ਇਹਦੇ ਜਹਾਜ਼ ਨਾ ਚੜਾਇਆ ਕਰੋ, ਭਾਜੀ ਉਹੀ ਗੱਲ ਹੈ ਨਾ, ਸੌ ਬੰਦਾ ਜਾ ਰਿਹਾ ਗੁਰਦੁਆਰੇ, ਵੀਹ ਦੇ ਵੀਜ਼ੇ ਲੱਗ ਗਏ, ਤੇ ਕਿਉਂਕਿ ਪੰਜਾਬ ਨੂੰ ਤਾਂ ਵੀਜ਼ਾ ਹੀ ਚਾਹੀਦਾ।
ਹੈ। ਹੂੰ ਗੁਰਦੁਆਰੇ ਹੀ ਜਹਾਜ਼ ਜਾਣਾ ਕਹਿਣ ਲੱਗ ਗਿਆ।
ਹਾਂ, ਜਹਾਜ਼ਾਂ ਵਾਲਾ ਗੁਰਦੁਆਰਾ ਵੀ ਉੱਥੇ ਜਹਾਜ਼ ਚੜ੍ਹਦੇ ਆ, ਵੀ ਜਹਾਜ਼ ਲੈ ਕੇ ਉਹ ਬਾਬੇ ਕਹਿੰਦੇ ਵੀ ਹੁਣ ਨਾ ਚੜ੍ਹਾਓ ਇੱਥੇ ਜਹਾਜ਼ ਬੜਾ ਹੋ ਗਿਆ। ਤੇ ਇਹ ਚੀਜ਼ਾਂ ਨਾ ਵੀ ਕਿੰਨਾ ਬੰਦਾ ਤੇ ਬਾਹਰ ਜਾ ਰਿਹਾ ਭਾਜੀ, ਇੱਥੋਂ ਜਹਾਜ਼ ਚੜ੍ਹਾ ਕੇ ਜਾਂਦੇ ਆ, ਉੱਥੇ ਆ ਕੇ ਫਿਰ ਡਿਪਰੈਸ਼ਨ 'ਚ ਨੇ। ਮੇਰੇ ਨਾਲ ਮੇਰੇ ਦੋਸਤ ਨੇ ਇੱਥੇ ਇੰਨਾ ਉਹਨਾਂ ਨੇ ਮਤਲਬ ਸਟਰਗਲ ਕੀਤਾ ਬਾਹਰ ਜਾਣ ਲਈ, ਜੇ ਉਹਨਾਂ ਦੀ ਵੀਡੀਓ ਕਾਲ ਮੈਂ ਦੇਖਦਾ ਕਰਦਾ, ਉਹਨਾਂ ਦਾ ਮੂੰਹ ਉਵੇਂ ਦਾ ਹੀ ਹੈ ਜਿਵੇਂ ਦਾ ਇੱਥੇ ਸੀ, ਉਹਨਾਂ 'ਚ ਕੋਈ ਚੇਂਜਸ ਨਹੀਂ।
ਹੂੰ ਹੂੰ
ਉਹ ਉੱਥੇ ਜਾ ਕੇ ਕਹੀ ਜਾਂਦੇ ਨੇ ਭਾਜੀ ਮਜ਼ਾ ਨਹੀਂ ਆਉਣ ਡਿਆ, ਇੱਥੇ ਵੀ ਉਹਨਾਂ ਨੂੰ ਮਜ਼ਾ ਨਹੀਂ ਆ ਰਿਹਾ ਸੀ।
ਹੂੰ
ਭਾਈ ਹੁਣ ਇੱਥੇ ਜੂਸ ਦੀਆਂ ਰੇਹੜੀਆਂ ਲੱਗਦੀਆਂ ਭਾਜੀ, ਸਾਡੇ ਬਿਹਾਰ ਤੋਂ ਅੱਗੇ ਲਾ ਰਹੇ ਆ, ਉਹ ਉਹਨਾਂ ਦਾ ਵੀ ਚੱਲ ਰਿਹਾ ਕੰਮ, ਵੀ ਸਾਡਾ ਕਿਉਂ ਨਹੀਂ ਚੱਲਦਾ?
ਹੂੰ
ਮੈਂ ਤਾਂ ਇਸ ਗੱਲ ਤੋਂ ਹੈਰਾਨ ਹਾਂ। ਹੁਣ ਮੁੰਡੇ ਕਈ ਦੇਖਿਓ ਤੁਸੀਂ, ਤੁਸੀਂ ਵੀ ਕੀਤੀ ਹੋਣੀ ਵੀਡੀਓ ਇੱਕ ਦੋ, ਆਏ ਨੇ ਮੁੰਡੇ ਇੱਥੇ ਨਾ ਜੂਸ ਵਾਲੇ ਸਰਦਾਰ ਮੁੰਡੇ ਲੱਗੇ ਆ, ਤੇ ਹੁਣ ਕੰਮ ਕਰਨਾ ਸ਼ੁਰੂ ਕੀਤਾ, ਜਦੋਂ ਪਤਾ ਲੱਗਾ ਬਾਹਰ ਕੁਛ ਨਹੀਂ ਹੈਗਾ।
ਹੂੰ ਹਾਂ ਬਿਲਕੁਲ। ਹੂੰ ਬਿਲਕੁਲ।
ਜਦੋਂ ਉਹ ਕਮਾਉਂਦੇ ਫਿਰ ਆਪਾਂ ਕਿਉਂ ਨਹੀਂ ਕਮਾਉਂਦੇ?
ਬਿਲਕੁਲ। ਸੋ ਜ਼ਰੂਰ ਹੈ ਕਿ ਸਾਡਾ ਮੇਨ ਮਕਸਦ ਅੱਜ ਦੀ ਇੰਟਰਵਿਊ ਦਾ ਇਹ ਸੀ ਕਿ ਇਸ ਬਾਬੇ ਦੇ ਬਾਰੇ ਲਿਖਣ ਦੀ ਹਿੰਮਤ ਕੀਤੀ ਹੈ ਬਾਈ ਨੇ, ਕਿਉਂਕਿ ਜਿਹੜੀ ਖਾਸ ਤੌਰ ਤੇ ਮਿਊਜ਼ਿਕ ਇੰਡਸਟਰੀ ਹੈ ਇਹ ਉਹਨਾਂ ਵੱਲ ਚੱਲਦੀ ਹੈ ਜਿਨ੍ਹਾਂ ਦੇ ਪਿੱਛੇ ਚਾਰ ਬੰਦੇ ਜੁੜੇ ਹੁੰਦੇ ਨੇ। ਇਹ ਲੀਡਰਾਂ ਵਰਗੀ ਜਿਹੜੀ ਇਹਨਾਂ ਦੀ ਤਮਾ ਹੋ ਚੁੱਕੀ ਅੱਜ ਕੱਲ੍ਹ ਸਾਡੇ ਗਾਉਣ ਵਾਲਿਆਂ ਦੀ, ਲੀਡਰ ਵੀ ਉਹਨਾਂ ਪਿੱਛੇ ਹੋ ਜਾਂਦੇ ਨੇ ਜਿਨ੍ਹਾਂ ਦੇ ਪਿੱਛੇ ਚਾਰ ਵੋਟਾਂ ਨੇ। ਸੇਮ ਜਿਹੜੇ ਹਾਲਾਤ ਸਾਡੀ ਮਿਊਜ਼ਿਕ ਇੰਡਸਟਰੀ ਦੇ ਨੇ। ਬਹੁਤ ਸਾਰੇ ਸਿੰਗਰ ਨੇ, ਨਾਮ ਨਹੀਂ ਲਊਂਗਾ, ਬਿਨਾਂ ਨਾਮ ਲਈ ਸਭ ਜਾਣਦੇ ਹੋ ਕਿ ਇਹਨਾਂ ਦੇ ਡੇਰਿਆਂ ਦੇ ਉੱਤੇ ਕਿਹੜਾ ਕਿਹੜਾ ਜਾਂਦਾ, ਇਹਨਾਂ ਦੇ ਡੇਰੇ ਦੀਆਂ ਸਟੇਜਾਂ ਤੇ ਜਾ ਜਾ ਕੇ ਇਹਨੂੰ ਬਾਪੂ ਤੱਕ ਕਹਿ ਦਿੰਦੇ ਨੇ ਸਾਡੇ ਪੰਜਾਬੀ ਕਲਾਕਾਰ। ਉਹਨਾਂ ਨੂੰ ਇਹ ਜ਼ਰੂਰ ਹੈ ਕਿ ਬਾਪੂ ਮੰਨਣਾ ਮੰਨੀ ਚਲੋ, ਜਿਹਨੂੰ ਮਰਜ਼ੀ ਮੰਨੀ ਚਲੋ, ਸਾਨੂੰ ਉਸ ਤੋਂ ਕੋਈ ਲੈਣਾ ਦੇਣਾ ਨਹੀਂ, ਪਰ ਸਾਡੀ ਨੌਜਵਾਨ ਪੀੜ੍ਹੀ ਨੂੰ ਉਸ ਕੁਰਾਹ ਤੇ ਨਾ ਪਾਇਓ ਜਿਹੜੇ ਕੁਰਾਹਾਂ ਦੇ ਉੱਤੋਂ ਬਹੁਤ ਔਖੇ ਤਰੀਕੇ ਦੇ ਨਾਲ ਮੋੜਨ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੇ ਹੀ ਬਾਬੇ ਨੇ ਜਿਨ੍ਹਾਂ ਨੇ ਪਹਿਲਾਂ ਸਿਗਰਟਾਂ ਸ਼ੁਰੂ ਕਰਾਈਆਂ ਸੀ, ਜਵਾਕਾਂ ਦੇ ਮੂੰਹ 'ਚ ਸਿਗਰਟਾਂ ਪਵਾਈਆਂ ਸੀ, ਤੁਹਾਡੇ ਹੀ ਬਾਬੇ ਨੇ ਜਿਨ੍ਹਾਂ ਦੇ ਡੇਰਿਆਂ ਤੇ ਦਾਰੂਆਂ ਚੜ੍ਹਦੀਆਂ ਸੀ, ਉਹਨਾਂ ਨੇ ਜਵਾਕ ਦਾਰੂ ਵੱਲ ਲਾਏ ਤੇ ਆਖਰਕਾਰ ਤੁਰਦੇ ਤੁਰਦੇ ਉਹ ਜਵਾਕ ਅੱਜ ਚਿੱਟੇ ਦੇ ਸ਼ਿਕਾਰ ਹੋ ਕੇ ਇਸ ਦੁਨੀਆ ਤੋਂ ਜਾ ਚੁੱਕੇ ਨੇ। ਪੰਜਾਬ ਦਾ ਬਹੁਤ ਵੱਡਾ ਨੁਕਸਾਨ ਤੁਹਾਡੇ ਬਾਬਿਆਂ ਨੇ ਕਰਾਇਆ। ਸੋ ਇਹ ਜ਼ਰੂਰ ਹੈ ਕਿ ਜੇਕਰ ਗਾਉਂਦੇ ਹੋ, ਕਰਦੇ ਹੋ, ਪੰਜਾਬੀ ਤੁਹਾਨੂੰ ਪਿਆਰ ਕਰਦੇ ਨੇ, ਤਾਂ ਪੰਜਾਬ ਬਾਰੇ ਜ਼ਰੂਰ ਸੋਚਿਆ ਕਰੋ। ਬਾਈ ਬਹੁਤ ਬਹੁਤ ਧੰਨਵਾਦ।
ਧੰਨਵਾਦ।